ਪਾਤੜਾਂ ਸਬ ਡਿਵੀਜ਼ਨ ਪੱਧਰ ਤੇ ਛੱਬੀ ਜਨਵਰੀ ਦਾ ਦਿਹਾੜਾ ਸਰਕਾਰੀ ਕਿਰਤੀ ਕਾਲਜ ਨਿਆਲ ਪਾਤੜਾਂ ਵਿੱਚ ਧੂਮ-ਧਾਮ ਨਾਲ ਮਨਾਇਆ ਗਿਆ ਹੈ। ਇਸ ਸਮਾਗਮ ਦੇ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਸ਼ਾਮਿਲ ਹੋਏ SDM ਪਾਤੜਾਂ ਨਵਦੀਪ ਕੁਮਾਰ ਨੇ ਅੱਜ ਦਿਨ ਸ਼ੁੱਕਰਵਾਰ ਨੂੰ ਸਵੇਰੇ ਦਸ ਵਜੇ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ। ਇਸ ਸਮਾਗਮ ਦੇ ਵਿੱਚ ਸਕੂਲ ਦੇ ਵਿਦਿਆਰਥੀਆਂ ਦੇ ਵੱਲੋਂ ਵੱਖ-ਵੱਖ ਤਰ੍ਹਾਂ ਦੀਆਂ ਸੱਭਿਆਚਾਰਕ ਆਈਟਮਾਂ ਪੇਸ਼ ਕੀਤੀਆਂ। ਉੱਥੇ ਹੀ SDM ਦੇ ਵੱਲੋਂ ਦੇਸ਼ ਦੀ ਆਜ਼ਾਦੀ ਦੇ ਵਿੱਚ ਅਹਿਮ ਯੋਗਦਾਨ ਪਾਉਣ ਵਾਲੇ ਆਜ਼ਾਦੀ ਘੁਲਾਟੀਏ ਦੇ ਪਰਿਵਾਰਾਂ ਦਾ ਵੀ ਸਨਮਾਨ ਕੀਤਾ ਗਿਆ ਹੈ।
ਕਿਰਪਾ ਕਰਕੇ ਮੰਚ ਦੇ ਸਾਹਮਣੇ ਲੱਗੀਆਂ ਹੋਈਆਂ ਕੁਰਸੀਆਂ ਦੇ ਉੱਤੇ ਆ ਕੇ ਵਿਰਾਜਮਾਨ ਹੋ ਜਾਣ। ਬਹੁਤ ਜੀ ਆਇਆਂ ਨੂੰ ਆਖਦੇ ਹਾਂ। ਇਸ ਮੌਕੇ ਤੇ ਇਸ ਮੌਕੇ ਨੂੰ ਕਵਰੇਜ ਕਰਨ ਦੇ ਲਈ ਪ੍ਰੈਸ ਦੇ ਨੁਮਾਇੰਦੇ ਇੱਥੇ ਪਹੁੰਚੇ ਨੇ, ਉਹਨਾਂ ਨੂੰ ਵੀ ਸਭ ਨੂੰ ਅਸੀਂ ਜੀ ਆਇਆਂ ਨੂੰ ਆਖਦੇ ਹਾਂ। ਤੇ ਅੱਜ ਦੀਆਂ ਗਣਤੰਤਰ ਦਿਵਸ ਦੀਆਂ, ਪਚੱਤਰਵੇਂ ਗਣਤੰਤਰ ਦਿਵਸ ਦੀਆਂ ਸਭ ਨੂੰ ਸ਼ੁਭ ਕਾਮਨਾਵਾਂ ਦਿੰਦੇ ਹੋਏ ਮੈਂ ਇਜਾਜ਼ਤ ਚਾਹੂੰਗਾ ਸਾਡੇ ਮੁੱਖ ਮਹਿਮਾਨ ਜੀ ਤੋਂ, ਜਿਨ੍ਹਾਂ ਦੇ ਸ਼ਬਦਾਂ ਨੂੰ ਸੁਣਨ ਦੇ ਲਈ ਅਸੀਂ ਬੇਤਾਬ ਹਾਂ। ਮੈਂ ਬੇਨਤੀ ਕਰੂੰਗਾ ਮਾਨਯੋਗ ਮੁੱਖ ਮਹਿਮਾਨ ਸ਼੍ਰੀ ਨਵਦੀਪ ਕੁਮਾਰ ਜੀ ਨੂੰ, SDM.
ਜ਼ਿੰਦਗੀ ਮਹਾਨ ਹੋਣੀ ਚਾਹੀਦੀ ਹੈ, ਲੰਬੀ ਨਹੀਂ। ਭਾਰਤ ਦੇ ਸੰਵਿਧਾਨ ਨੂੰ ਲਿਖਣ ਵਾਲੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਇਹਨਾਂ ਸੁਨਹਿਰੀ ਸ਼ਬਦਾਂ ਨਾਲ ਮੈਂ ਆਪ ਦਾ ਗਣਤੰਤਰ ਦਿਵਸ ਦੀ ਸਾਲਗਿਰਹ ਤੇ ਇਸਤਕਬਾਲ ਕਰਦਾ ਹਾਂ। ਅੱਜ ਦੇ ਦਿਨ ਉੱਨੀ ਸੌ ਪੰਜਾਹ ਵਿੱਚ ਸਾਡਾ ਸੰਵਿਧਾਨ ਲਾਗੂ ਹੋਇਆ ਸੀ। ਇਹ ਦੁਨੀਆ ਵਿੱਚੋਂ ਸਭ ਤੋਂ ਡਿਟੇਲਡ, ਵੱਡਾ ਤੇ ਗਹਿਰਾ ਸੰਵਿਧਾਨ ਹੈ। ਇਸ ਨੂੰ ਲਿਖਣ ਵਾਲੇ ਭੀਮ ਰਾਓ ਅੰਬੇਦਕਰ ਸਾਹਿਬ ਵਰਗੇ ਜੀਨੀਅਸ ਬੰਦਿਆਂ ਦੀ ਟੀਮ ਨੂੰ ਵੀ ਦੋ ਸਾਲ ਗਿਆਰਾਂ ਮਹੀਨੇ ਤੇ ਸਤਾਰਾਂ ਦਿਨ ਲੱਗੇ ਸੀਗੇ। ਮੈਂ ਤੁਹਾਨੂੰ ਅੰਬੇਦਕਰ ਸਾਹਿਬ ਦੀ ਕੁਆਲੀਫਿਕੇਸ਼ਨਸ ਦੱਸ ਦਿੰਦਾ ਕਿ ਉਹਨਾਂ ਕਿੰਨੇ ਪੜ੍ਹੇ ਲਿਖੇ ਸੀਗੇ। B A, M A, M S C, D S C, P H D, L L D, D literature, barrister at law, ਤੇ ਉਹ ਵੀ ਅੱਜ ਤੋਂ ਸੌ ਸਾਲ ਪਹਿਲਾਂ। ਮੈਨੂੰ ਅੱਜ ਦੇ ਇਸ ਦਿਹਾੜੇ ਤੇ ਮੁੱਖ ਮਹਿਮਾਨ ਵਜੋਂ ਇੱਥੇ ਆਉਣ ਵਿੱਚ ਬਹੁਤ ਫਖਰ ਮਹਿਸੂਸ ਹੋ ਰਿਹਾ ਹੈ। ਇਹ ਸਾਡੇ ਸੰਵਿਧਾਨ ਦੀ ਖੂਬਸੂਰਤੀ ਹੀ ਹੈ ਕਿ ਮੇਰੇ ਵਰਗੇ ਆਮ ਘਰਾਂ ਚੋਂ ਆਏ ਬੱਚੇ ਪੜ੍ਹ ਲਿਖ ਕੇ ਐਗਜ਼ਾਮ ਕਲੀਅਰ ਕਰਕੇ ਤੁਹਾਡੀ ਸੇਵਾ ਵਿੱਚ ਹਾਜ਼ਰ ਹੋ ਜਾਂਦੇ ਨੇ ਤੇ ਤੁਸੀਂ ਇੰਨਾ ਮਾਣ ਸਤਿਕਾਰ ਬਖਸ਼ਦੇ ਹੋ। ਸਿਸਟਮ ਇੰਨੀ ਪਾਵਰ ਦਿੰਦਾ ਹੈ। ਪਾਵਰ ਨਾਲ ਬਲਬ ਵੀ ਜਲਦਾ ਹੈ, ਜੋ ਲੋਕਾਂ ਦੀ ਜ਼ਿੰਦਗੀ 'ਚ ਰੋਸ਼ਨੀ ਕਰ ਦਿੰਦਾ ਹੈ, ਤੇ ਪਾਵਰ ਨਾਲ ਕਰੰਟ ਵੀ ਲੱਗ ਜਾਂਦਾ ਹੈ, ਜੋ ਜਾਨ ਵੀ ਲੈ ਲੈਂਦਾ ਹੈ।
ਤੇ ਹੁਣ ਮੇਰੇ ਵਰਗੇ ਨਿਮਾਣੇ ਅਫਸਰਾਂ ਤੇ ਨਿਰਭਰ ਕਰਦਾ ਕਿ ਪਾਵਰ ਦਾ ਇਸਤੇਮਾਲ ਕਿਵੇਂ ਕਰਨਾ ਹੈ, ਤੇ ਇਸ ਪਾਵਰ ਦਾ ਸਹੀ ਇਸਤੇਮਾਲ ਕਰਨਾ ਵੀ ਸਾਨੂੰ ਸਾਡਾ ਸੰਵਿਧਾਨ ਦੱਸਦਾ ਹੈ। ਪਾਤੜਾਂ ਨਿਵਾਸੀਆਂ ਦੀ ਮੈਂ ਦਿਲੋਂ ਸ਼ਲਾਘਾ ਕਰਦਾ, ਧੰਨਵਾਦੀ ਹਾਂ, ਜਿਨ੍ਹਾਂ ਨੇ ਗਏ ਸਾਲ ਹੜ੍ਹ ਵਿੱਚ, ਫਲੱਡ ਦੇ ਸਮੇਂ ਪ੍ਰਸ਼ਾਸਨ ਦਾ ਇੰਨਾ ਸਾਥ ਦਿੱਤਾ। ਮੈਨੂੰ ਮਾਣ ਮਹਿਸੂਸ ਹੁੰਦਾ ਹੈ ਇਹ ਦੱਸਦਿਆਂ ਕਿ ਪਾਤੜਾਂ ਦੇ ਵਿੱਚ ਹੜ੍ਹ ਆਉਣ ਤੋਂ ਤਿੰਨ ਦਿਨ ਪਹਿਲਾਂ ਹੀ ਅਸੀਂ ਦੋ ਤੋਂ ਤਿੰਨ ਹਜ਼ਾਰ ਲੋਕਾਂ ਦੀ ਮੈਡੀਸਨ, ਦਵਾਈਆਂ ਤੇ ਖਾਣ ਪੀਣ ਦਾ ਸਮਾਨ, ਡਰਾਈ ਫਰੂਟ ਕਿਟਸ ਤਿਆਰ ਕਰ ਚੁੱਕੇ ਸੀਗੇ। ਆਰਮੀ ਤੇ ਐਨਡੀਆਰਐਫ ਨੇ ਦੂਜੇ ਡਿਸਟ੍ਰਿਕਟ ਵਿੱਚ ਜਾ ਕੇ ਸਾਡਾ ਐਗਜ਼ਾਮਪਲ ਦਿੱਤਾ, ਉਦਾਹਰਣ ਦਿੱਤਾ ਕਿ ਪਾਤੜਾਂ ਤੋਂ ਸਿੱਖੋ ਜੀ ਕਿ ਹੜ੍ਹ ਵਿੱਚ ਇਕਜੁੱਟ ਹੋ ਕੇ ਕਿਵੇਂ ਕੰਮ ਕਰੀਦਾ। ਮੈਂ ਸਾਰੇ ਅਫਸਰ ਸਾਹਿਬਾਨ, ਮਿਊਨਿਸਪਲ ਦੀ ਟੀਮ, ਏਓ ਸਾਹਿਬ ਦੀ ਟੀਮ, ਬੀਡੀਓ ਸਾਹਿਬ ਦੀ ਟੀਮ, ਰੈਵਨਿਊ ਦੀ ਟੀਮ, ਪੁਲਿਸ ਦੀ ਟੀਮ, ਐਮਐਲਏ ਸਾਹਿਬ ਦੀ ਟੀਮ, ਨੰਬਰਦਾਰ, ਚੌਕੀਦਾਰ ਆਦਿ ਦੀਆਂ ਟੀਮਾਂ ਦਾ ਯਤਨਾਂ ਦਾ ਸਰਾਹਨਾ ਕਰਦਾ। ਉਸ ਵੇਲੇ ਮੈਂ ਆਪਣੇ ਮੀਡੀਆ ਭਾਈਚਾਰੇ ਦਾ ਖਾਸ ਧੰਨਵਾਦ ਕਰਾਂਗਾ। ਮੁਸ਼ਕਿਲ ਦੀ ਘੜੀ ਵਿੱਚ ਤੁਸੀਂ ਸਾਡਾ ਖੂਬ ਸਾਥ ਦਿੱਤਾ, ਤੁਸੀਂ ਆਪਣਾ ਰੁਖ ਪੋਜ਼ਿਟਿਵ ਰੱਖਿਆ। ਅਟਲ ਬਿਹਾਰੀ ਵਾਜਪਾਈ ਜੀ ਦੇ ਸ਼ਬਦ ਯਾਦ ਆਉਂਦੇ ਨੇ ਕਿ "सरकारें आएंगी जाएंगी, पार्टियां बनेंगी बिगड़ेंगी, मगर ये देश रहना चाहिए।" ਇਹੀ ਜਜ਼ਬਾ ਮੈਂ ਇੱਥੇ ਦੀ ਮੀਡੀਆ ਦਾ ਦੇਖਿਆ ਤੇ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਦੇਖ ਕੇ। ਮੈਂ ਤਾਂ ਉਮਰ ਪਾਤੜਾਂ ਦੀ ਇਸ ਖੁੱਲ੍ਹਦਿਲੀ, ਇਸ ਖੁਸ਼ਦਿਲੀ ਨੂੰ ਯਾਦ ਰੱਖਾਂਗਾ। ਕਹਿੰਦੇ ਨੇ ਕਿ ਵੱਡੀ ਮੁਸੀਬਤ ਆਉਣ ਤੇ ਹੀ ਪਤਾ ਚੱਲਦਾ ਹੈ ਕਿ ਮੁੰਡਿਆਂ ਵਿੱਚੋਂ ਮਰਦ ਕੌਣ ਹੈ। It separates the men from the boys. ਕੌਣ ਕਿਸ ਮਿੱਟੀ ਦਾ ਬਣਿਆ, ਉਸ ਵੇਲੇ ਪਤਾ ਲੱਗਦਾ। ਤੇ ਪਾਤੜਾਂ ਨੇ ਦੱਸ ਦਿੱਤਾ ਆ ਗਏ ਸਾਲ ਫਲੱਡਸ ਦੇ ਵਿੱਚ ਤੇ ਹੋਰ ਕੰਮਾਂ ਦੇ ਵਿੱਚ ਕਿ ਪਾਤੜਾਂ ਫੌਲਾਦ ਦਾ ਬਣਿਆ ਹੋਇਆ। ਜੈ ਭੀਮ, ਜੈ ਹਿੰਦ।
ਬਹੁਤ ਬਹੁਤ ਸ਼ੁਕਰੀਆ ਸਰ। ਬੜੀ ਤੇ ਇਹ ਵੀ ਆਜ਼ਾਦੀ ਦੇ ਦਿਹਾੜੇ ਵਰਗਾ ਹੀ ਹੈ, ਪਰ ਜੇਕਰ ਨੀਤੀਆਂ ਨੂੰ ਆਪਣੇ ਆਪ ਦੇ ਉੱਤੇ ਲਾਗੂ ਕਰਨ ਦਾ ਦਿਨ ਹੈ। ਆਜ਼ਾਦੀ ਦੀ ਗੱਲ ਬਹੁਤ ਹੁੰਦੀ ਹੈ। ਦਰਖਤ ਜੇਕਰ ਚਾਹੇ ਵੀ ਮੈਂ ਆਜ਼ਾਦ ਹਾਂ, ਮੈਂ ਜਿੰਨਾ ਮਰਜ਼ੀ ਵੱਧ ਫੁੱਲ ਸਕਦਾ ਹਾਂ, ਪਰ ਉਹ ਤਦੇ ਸੰਭਵ ਹੈ ਜੇਕਰ ਉਹ ਜ਼ਮੀਨ ਦੇ ਨਾਲ ਜੁੜਿਆ ਰਹੇ। ਨਦੀ ਨੂੰ ਜੇਕਰ ਆਜ਼ਾਦੀ ਹੈ ਕਿ ਵੀ ਉਹ ਸਾਗਰ ਤੱਕ ਪਹੁੰਚ ਸਕਦੀ ਹੈ, ਪਰ ਉਹ ਤਦੇ ਪਹੁੰਚ ਸਕਦੀ ਹੈ ਜੇ ਉਸ ਨੂੰ ਦੋ ਤਰ੍ਹਾਂ ਕੋਈ ਵੀ ਦੇਸ਼, ਕੋਈ ਵੀ ਜਨਸੰਖਿਆ, ਕੋਈ ਵੀ ਭੂਮੀ ਦਾ ਟੁਕੜਾ ਆਜ਼ਾਦੀ ਨੂੰ ਤਦੇ ਮਾਣ ਸਕਦਾ ਹੈ ਜੇਕਰ ਉਹ ਆਪਣੇ ਆਪ ਦੇ ਉੱਤੇ ਕੁਝ ਨੀਤੀ ਨਿਯਮਾਂ ਨੂੰ, ਕੁਝ ਸਿਧਾਂਤਾਂ ਨੂੰ ਲਾਗੂ ਕਰੇ, ਤਦ ਹੀ ਆਜ਼ਾਦੀ ਦਾ ਕੁਝ ਮਾਇਨਾ ਹੈ। ਇੱਕ ਘਰ ਦੇ ਵਿੱਚ ਵੀ ਜੇਕਰ ਪੰਜ ਛੇ ਜੀ ਹੋਣ ਤਾਂ ਦੇਸ਼ ਤਾਂ ਵਿਭਿੰਨਤਾ ਦੇ ਨਾਲ ਭਰਿਆ ਪਿਆ ਹੈ।
ਇੰਨੇ ਵੱਡੇ ਵੱਡੇ ਰਾਜ ਸਾਡੇ ਤੇ ਕੇਰਲਾ ਤੇ ਮਹਾਰਾਸ਼ਟਰ ਦੇ ਸਮੁੰਦਰੀ ਤੱਟ ਵੀ ਹੈਗੇ ਨੇ, ਉੱਤਰ ਪ੍ਰਦੇਸ਼, ਮੱਧ ਪ੍ਰਦੇਸ਼ ਵਰਗੇ ਜੋ ਲੈਂਡ ਲੌਕ ਸਟੇਟਸ ਨੇ ਉਹ ਵੀ ਹੈਗੇ ਨੇ। ਸੋ ਇਹਨਾਂ ਹੀ ਵਿਵਿਧਤਾਵਾਂ ਦੇ ਨਾਲ ਭਰਿਆ ਹੋਇਆ ਸਾਡਾ ਦੇਸ਼ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਆਪਣੇ ਆਪ ਦੇ ਉੱਤੇ ਇੱਕ ਸੰਵਿਧਾਨ ਲਾਗੂ ਕਰਦਾ ਹੈ ਕਿ ਇਸ ਸੰਵਿਧਾਨ ਦੇ ਅਨੁਸਾਰ ਅਸੀਂ ਜੀਵਾਂਗੇ। ਤੇ ਪਚੱਤਰ ਸਾਲ ਜਦੋਂ ਅਸੀਂ ਲਗਾਤਾਰ ਇਸ ਦੇਸ਼ ਦੇ ਦਿਹਾੜੇ ਨੂੰ ਮਨਾ ਰਹੇ ਹਾਂ ਤਾਂ ਲੱਗਦਾ ਵੀ ਸਾਨੂੰ ਇਹ ਬਾਰ-ਬਾਰ ਮਨਾਉਣ ਦੀ ਕਿਉਂ ਲੋੜ ਹੈ, ਕਿਉਂਕਿ ਜਿਹੜਾ ਏਕਾ ਹੈ ਉਹਨੂੰ ਬਰਕਰਾਰ ਰੱਖਣਾ ਬਹੁਤ ਜ਼ਰੂਰੀ ਹੈ। ਇਹੋ ਜਿਹੇ ਹੀ ਏਕੇ ਨੂੰ ਪੇਸ਼ ਕਰਨ ਦੇ ਲਈ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿਦਿਆਰਥੀ ਆਪਣੇ ਅਧਿਆਪਕਾਂ ਦੀ ਰਹਿਨੁਮਾਈ ਦੇ ਵਿੱਚ ਤਿਆਰੀ ਕਰਕੇ ਆਏ ਨੇ। ਤੋਂ ਗਣਤੰਤਰ ਦਿਵਸ ਦੇ ਦੇ ਨਾਲ ਜਗਵੀਰ ਜੀ ਇੱਥੇ ਆਏ ਨੇ, ਸਾਡੇ ਮਾਣਯੋਗ S D M ਸਾਹਿਬ।
ਛੱਬੀ ਜਨਵਰੀ ਸਾਡਾ ਸੰਵਿਧਾਨ ਲਾਗੂ ਹੋਇਆ ਸੀਗਾ ਉੱਨੀ ਸੌ ਪੰਜਾਹ ਦੇ ਵਿੱਚ, ਤੇ ਇਸ ਮੌਕੇ ਉੱਤੇ ਮੈਂ ਇਹੀ ਕਹਾਂਗਾ ਕਿ ਆਪਾਂ ਸੰਵਿਧਾਨ ਨੂੰ ਇੱਕ ਗਾਈਡੈਂਸ ਦੇ ਤੌਰ ਤੇ ਯੂਜ਼ ਕਰੀਏ ਉਹਨੂੰ। ਉਹ ਇੱਕ ਬਹੁਤ ਵੱਡੀ ਫੋਰਸ ਹੈ, ਇੱਕ ਬਹੁਤ ਵੱਡਾ ਗ੍ਰੰਥ ਹੈ ਇੱਕ ਤਰ੍ਹਾਂ ਦਾ। ਅਸੀਂ ਖੁਸ਼ਕਿਸਮਤ ਸੀਗੇ ਵੀ ਅਸੀਂ ਪੇਪਰ ਕਲੀਅਰ ਕਰਨ ਦੇ ਲਈ ਜਦੋਂ ਪੜ੍ਹੇ ਤਾਂ ਇਹਨੂੰ ਅਸੀਂ ਪੜ੍ਹਿਆ ਡਿਟੇਲ ਦੇ ਵਿੱਚ ਤਾਂ ਬਹੁਤ ਕੁਝ ਸਮਝ ਆਇਆ ਸਾਡੀ ਧਰੋਹਰ ਤੇ ਅੱਗੇ, ਜਿਵੇਂ ਕਿ ਮੈਂ ਸਪੀਚ ਦੇ ਵਿੱਚ ਵੀ ਕਿਹਾ ਵੀ ਕਿਵੇਂ ਪਾਵਰ ਦਾ ਸਹੀ ਇਸਤੇਮਾਲ ਕਰਨਾ ਹੈ, ਇਹ ਵੀ ਸੰਵਿਧਾਨ ਨੂੰ ਪੜ੍ਹ ਕੇ ਪਤਾ ਲੱਗ ਜਾਂਦਾ ਹੈਗਾ। ਮੈਂ ਬੱਚਿਆਂ ਨੂੰ ਜ਼ਰੂਰ ਕਹਾਂਗਾ ਕਿ ਇੱਕ ਵਾਰ ਜ਼ਰੂਰ ਇਸ ਦੇ ਬਾਰੇ ਪੜ੍ਹੋ, ਇਸ ਨੂੰ ਸਮਝੋ ਤੇ ਆਪਣੇ ਦੇਸ਼ ਦੀ ਧਰੋਹਰ ਨੂੰ ਸਮਝੀਏ ਆਪਾਂ।
ਬਹੁਤ ਬਹੁਤ ਧੰਨਵਾਦ। ਬੱਚਿਆਂ ਨੂੰ ਲੈ ਕੇ ਆਏ ਨੇ ਬੜੀ। ਸਾਡੇ ਦੇਸ਼ ਦੀ ਰੱਖਿਆ ਦੇ ਵਿੱਚ ਆਪਣੀ ਜਿੰਦ ਜਾਨ ਲਗਾ ਕੇ।
ਹਾਂਜੀ, ਬੱਚੇ ਦਾ ਰਿਸਪਾਂਸ ਬਹੁਤ ਵਧੀਆ ਸੀ, ਕਿਉਂਕਿ ਦੇਖੋ, ਸਾਡਾ ਭਾਰਤ ਤਾਂ ਬਹੁਤ ਵਿਸ਼ਾਲ ਹੈ, ਸਾਨੂੰ ਪਤਾ ਉਹਦੇ 'ਚ ਅਠਾਈ ਰਾਜ ਨੇ ਤੇ ਕਿ ਇਕੱਲੇ ਜਣੇ ਲਈ ਇੰਨਾ ਸੌਖਾ ਨਹੀਂ ਅਠਾਈ ਰਾਜ ਘੁੰਮਣਾ।
ਸਾਡੇ ਦੇਸ਼ ਦੀ ਰਾਖੀ ਕਰਦੇ ਆ। ਅਸੀਂ ਸੁਰੱਖਿਅਤ ਹਾਂ ਕਿਉਂਕਿ ਉਹ ਮੌਜੂਦ ਨੇ। ਸੋ ਇੱਕ ਵਾਰੀ ਜ਼ੋਰਦਾਰ ਤਾੜੀਆਂ ਸਾਡੇ ਦੇਸ਼ ਦੇ ਉਹਨਾਂ ਫੌਜੀ ਭਰਾਵਾਂ ਦੇ ਲਈ, ਜਿਨ੍ਹਾਂ ਨੂੰ ਇਹ ਪਤਾ ਨਹੀਂ ਹੁੰਦਾ ਹੈਗਾ ਕਿ ਵੀ
ਤਾਂ ਇਸ ਆਈਟਮ ਦੇ ਥਰੂ ਜਿਵੇਂ ਉਹਨਾਂ ਨੂੰ ਡਰੈਸਸ ਪਵਾਈਆਂ, ਉਹ ਲੈਂਗੁਏਜ ਸਿਖਾਈ, ਉਸ ਚੀਜ਼ ਦਾ ਮੈਪ ਸਿਖਾਇਆ, ਉੱਥੋਂ ਦੀਆਂ ਜਿਹੜੀਆਂ ਫੇਮਸ ਚੀਜ਼ਾਂ ਨੇ ਉਹਨਾਂ ਬਾਰੇ ਦੱਸਿਆ, ਤਾਂ ਬੱਚਿਆਂ ਨੂੰ ਇਹ ਲੱਗਿਆ ਕਿ ਜਿਵੇਂ ਉੱਥੋਂ ਦੀ ਸੈਰ ਕਰਕੇ ਆਏ ਨੇ।
ਕਿਹੜੇ ਪਾਸਿਓਂ ਕਦੋਂ ਕੋਈ ਗੋਲੀ ਨੇ ਉਹਨਾਂ ਦੀ ਜ਼ਿੰਦਗੀ ਨੂੰ ਖਤਮ ਕਰ ਦੇਣਾ।
ਤਾਂ ਇੱਥੇ ਸਾਡੀ ਕੋਸ਼ਿਸ਼ ਇਹੀ ਸੀ ਕਿ ਜਿਹੜੇ ਸਾਡੇ ਲੋਕਲ ਲੋਕ ਨੇ, ਉਹਨਾਂ ਨੂੰ ਵੀ ਪਤਾ ਲੱਗੇ ਕਿ ਇੰਨੇ ਅਠਾਈ ਰਾਜ ਨੇ ਤੇ ਉੱਥੇ ਕਿਵੇਂ ਦਾ ਪਹਿਰਾਵਾ, ਕਿਵੇਂ ਦੀ ਬੋਲੀ ਹੈ।
ਸੋ ਬਹੁਤ ਹੀ ਵਧੀਆ ਕੋਰੀਓਗ੍ਰਾਫੀ।
ਰੋਲ ਇਹ ਇੱਕ ਕੇਰਲਾ ਦਾ ਕੱਥਕ ਦਾ ਅਸੀਂ ਦਿਖਾਇਆ ਹੈ, ਸਾਡੇ ਟੀਚਰ ਨੇ ਦਿਖਾਇਆ ਅਤੇ ਇਹ ਕਾਫੀ ਅੱਛਾ ਰੋਲ ਹੈ ਕਿ ਮੈਨੂੰ ਡਿਫਰੈਂਟ ਰੋਲ ਵੀ ਦਿੱਤਾ।
ਰਣਵੀਰ ਜੀ ਨੂੰ, ਡੀਐਸਪੀ ਸਾਹਿਬ ਨੂੰ ਕਿ ਕਿਰਪਾ ਕਰਕੇ ਮੰਚ ਤੇ ਆ ਜਾਣ, ਅਸੀਂ ਕੁਝ ਸਨਮਾਨ ਕਰਨ ਜਾ ਰਹੇ ਹਾਂ।
ਮੈਂ ਕਾਫੀ ਖੁਸ਼ ਹਾਂ ਕਿ ਸਾਰੇ ਮੈਨੂੰ ਦੇਖ ਕਿ ਮੈਂ ਅਲੱਗ ਲੱਗ ਰਹੀ ਹਾਂ।
ਸਭ ਤੋਂ ਪਹਿਲਾਂ
ਮੈਨੂੰ ਕਾਫੀ ਖੁਸ਼ੀ ਹੋਈ ਕਿ ਮੈਨੂੰ ਅਲੱਗ ਰੋਲ ਦਿੱਤਾ ਗਿਆ।
ਮੈਂ ਬੁਲਾਉਣਾ ਚਾਹੂੰਗਾ
ਅੱਜ ਛੱਬੀ ਜਨਵਰੀ, ਅੱਜ ਰਿਪਬਲਿਕ ਡੇ ਹੈ, ਤਾਂ ਮੈਂ ਕਾਫੀ ਖੁਸ਼ ਹਾਂ ਕਿ ਅੱਜ ਰਿਪਬਲਿਕ ਰਿਪਬਲਿਕ ਡੇ ਹੈ।
ਨੰਬਰਦਾਰ ਨਿਆਲ ਪਿੰਡ ਤੋਂ ਸਰਦਾਰ ਦਲਜੀਤ ਸਿੰਘ ਜੀ।
ਕੀ ਹੋਇਆ ਸੀ ਅੱਜ ਇਸ ਦਿਨ?
ਇਸ ਦਿਨ ਇਸ ਦਿਨ ਉਹ ਕੀ ਕਹਿੰਦੇ ਨੇ,
ਹਾਂਜੀ, ਆਏ ਹੋਏ ਨੇ, ਪਲੀਜ਼ ਤਾੜੀਆਂ ਦੇ ਨਾਲ ਅਸੀਂ ਪਲੀਜ਼ ਇਹਨਾਂ ਦਾ ਸਾਡਾ
ਅੱਜ ਸੰਵਿਧਾਨ ਲਾਗੂ ਹੋਇਆ ਸੀ।
ਸੰਵਿਧਾਨ ਹੋਇਆ ਸੀ ਕੱਲ੍ਹ ਨੂੰ।
ਸਾਡਾ ਹਿਮਾਚਲ ਦਾ ਸੀ, ਸਾਨੂੰ ਬਹੁਤ ਕੁਝ ਪਤਾ ਲੱਗਿਆ ਵੀ ਕਿਹੜੀ ਕੰਟਰੀ 'ਚ ਕਿਵੇਂ ਦੇ ਕੱਪੜੇ ਪਾਏ ਜਾਂਦੇ ਨੇ, ਕਿਹੜੇ ਰਾਜ 'ਚ।
ਨੰਬਰਦਾਰ। ਇਸ ਤੋਂ ਬਾਅਦ ਬਲਜੀਤ ਕੌਰ ਜੀ ਨਨੇੜਾ ਪਿੰਡ ਤੋਂ ਨੰਬਰਦਾਰ।
ਬਸ ਅਸੀਂ ਆਪਣੇ ਟੀਚਰਾਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ, ਉਹਨਾਂ ਨੂੰ ਸਾਨੂੰ ਇੰਨੀ ਵਧੀਆ ਤਿਆਰੀ ਕਰਵਾਈ।
ਸੋ ਇਹਨਾਂ ਦੋਨਾਂ ਨੂੰ ਸਨਮਾਨ ਕਰਨ ਤੋਂ ਬਾਅਦ ਤੇ ਉੱਤੇ ਪ੍ਰਾਪਤੀਆਂ ਕੀਤੀਆਂ ਨੇ।
Thank you. ਅੱਜ ਅਸੀਂ ਕੋਰੀਓਗ੍ਰਾਫੀ ਕੀਤੀ ਸੀ। ਮੈਂ ਅਸਾਮ ਹਾਂ ਤੇ ਇਹਦੀ ਰਾਜਧਾਨੀ ਦਿਸਪੁਰ ਹੈ।
ਨੈਸ਼ਨਲ ਲੈਵਲ ਦਾ ਖਿਡਾਰੀ ਹੈ ਸਾਡਾ ਖੁਸ਼ਪ੍ਰੀਤ ਸਿੰਘ।
ਮੈਂ ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ ਦੀ ਬੱਚੀ ਹਾਂ।
ਖੇਡਾਂ ਸਾਡੀ ਜ਼ਿੰਦਗੀ ਨੂੰ ਬੜਾ ਸਵਾਰਦੀਆਂ ਨੇ।
ਮੈਂ ਇੱਥੇ ਤਾਮਿਲਨਾਡੂ ਸਟੇਟ ਦੀ ਡਰੈਸ ਨੂੰ ਰਿਪਰੈਜ਼ੈਂਟ ਕਰ ਰਹੀ ਹਾਂ ਵੀ ਉੱਧਰ ਇੱਦਾਂ ਦੀ ਡਰੈਸ ਕੀਤੀ ਜਾਂਦੀ ਹੈ, ਇੱਦਾਂ ਦਾ ਮੇਕਅਪ ਕੀਤਾ ਜਾਂਦਾ ਹੈ।
ਖੁਸ਼ਪ੍ਰੀਤ ਸਿੰਘ ਨੇ ਨੈਸ਼ਨਲ ਲੈਵਲ ਖੇਡਾਂ ਦੇ ਵਿੱਚ ਪ੍ਰਾਪਤੀ ਕੀਤੀ ਹੈ। ਇਸ ਤੋਂ ਬਾਅਦ ਲਵਪ੍ਰੀਤ ਕੌਰ ਅਰਨੋ ਪਿੰਡ ਤੋਂ ਬੀਏ ਭਾਗ ਦੂਜਾ ਦੇ ਵਿੱਚੋਂ ਯੂਨੀਵਰਸਿਟੀ ਪੱਧਰ ਦੇ ਉੱਤੇ ਇਹਨੇ ਪਹਿਲੀ ਪੋਜੀਸ਼ਨ ਹਾਸਲ ਕੀਤੀ ਹੈ, ਲਵਪ੍ਰੀਤ ਕੌਰ।
ਅੱਜ ਰਿਪਬਲਿਕ ਡੇ ਦਾ ਸੈਲੀਬ੍ਰੇਸ਼ਨ ਕਰਕੇ ਅਸੀਂ ਇਹ ਤਿਆਰ ਕੀਤਾ ਗਿਆ ਸੀ ਤਾਂ ਕਿ ਸਾਡੇ ਜਿਹੜੇ ਭਾਰਤ ਦੇ ਵਿੱਚ ਅਲੱਗ-ਅਲੱਗ ਜਿਹੜੇ ਰਾਜ ਨੇ, ਉਹਨਾਂ ਦੇ ਵਿੱਚ ਇੱਦਾਂ ਇੱਦਾਂ ਦੇ ਜਿਹੜੇ ਲੋਕ ਉਹ ਰਹਿੰਦੇ ਨੇ।
ਪੜ੍ਹਾਈਆਂ
ਮੈਂ ਨਾਗਾਲੈਂਡ ਬਣਿਆ ਤੀ।
ਕੀ ਕਹਿਣਾ?
ਸਾਰੇ ਵਿਦਿਆਰਥੀਆਂ ਨੇ ਵੱਖ-ਵੱਖ ਖੇਡਾਂ ਦੇ ਵਿੱਚ
ਵੀ ਸਾਰਿਆਂ ਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ ਅਤੇ ਆਪਸ ਵਿੱਚ ਪ੍ਰੇਮ ਰੱਖਣਾ ਚਾਹੀਦਾ ਅਤੇ ਅਸੀਂ ਰਿਪਰੈਜ਼ੈਂਟ ਸਾਡੇ ਮਤਲਬ ਕਿ ਇੰਡੀਆ ਦੇ ਅਠਾਈ ਸਟੇਟ ਕੀਤੇ।
ਨੈਸ਼ਨਲ ਪੱਧਰ ਦੇ ਉੱਤੇ ਕੁਝ ਇਨਾਮ ਪ੍ਰਾਪਤ ਕੀਤੇ ਨੇ। ਮੈਂ ਡੀਏਵੀ ਸਕੂਲ ਤੋਂ ਆਏ ਹੋਏ ਸਟੇਜ ਤੇ ਆਜੋ, ਮੰਚ ਤੇ।
ਅੱਜ ਰਿਪਬਲਿਕ ਡੇ ਹੈ,
ਸੰਵਿਧਾਨ ਲੱਗ।
ਬੜੀਆਂ ਮੱਲਾਂ ਮਾਰੀਆਂ ਨੇ।
ਸੰਵਿਧਾਨ ਲਾਗੂ ਹੋਇਆ ਸੀ।
ਵੀ ਜੀ।
ਹਾਂਜੀ, ਇਸ ਤੋਂ ਬਾਅਦ ਮੈਂ ਬੇਨਤੀ ਕਰੂੰਗਾ ਸਾਡੇ ਉਪ ਕਪਤਾਨ ਪੰਜਾਬ ਪੁਲਿਸ ਪਾਤੜਾਂ ਦੇ ਰੀਡਰ ਮਨਦੀਪ ਸਿੰਘ ਜੀ ਨੂੰ।
ਮੈਮ, ਨਾਲ ਹੋ ਜਾਓ ਥੋੜਾ ਜਿਹਾ। ਹਾਂਜੀ। ਹਾਂਜੀ, ਓਕੇ ਜੀ। ਹਾਂਜੀ ਸਰ।
ਬੀਡੀਓ ਸਾਹਿਬ, ਉਹਨਾਂ ਦੀ ਟੀਮ ਜਿਹੜੇ ਹੈਗੇ ਆ, ਉਹਨਾਂ ਦੇ
ਮੈਮ, ਇੱਧਰ ਸਾਹਮਣੇ।
ਐਪਰੀਸੀਏਸ਼ਨ ਲੈਟਰ ਜਿਹੜੇ ਹੈਗੇ ਆ, ਸਰਟੀਫਿਕੇਟ ਉਹਨਾਂ ਨੂੰ ਨਾਲ ਦੇ। ਇਸ ਤੋਂ ਬਾਅਦ ਸੈਕਟਰੀ ਮਾਰਕੀਟ ਕਮੇਟੀ ਪਾਤੜਾਂ ਇੰਸਪੈਕਟਰ ਜੀ ਦਾ ਸਨਮਾਨ ਪ੍ਰਾਪਤ ਕਰਨ।
ਹਾਂਜੀ। ਹਾਂਜੀ।
ਤਾਂ ਸਾਡਾ ਕੋਈ ਵੀ ਖੁਸ਼ੀ ਦਾ ਦਿਹਾੜਾ ਪੂਰਨ ਨਹੀਂ ਹੁੰਦਾ। ਸੋ ਅੱਜ ਇਸ ਪਚੱਤਰਵੇਂ ਗਣਤੰਤਰ ਦਿਵਸ ਦੇ ਮੌਕੇ ਨੂੰ ਸਥਾਨ ਬਣਾਇਆ, ਅਸੀਂ ਇਹਨਾਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦੇ ਹਾਂ ਤੇ ਅੱਗੇ ਵਾਸਤੇ ਵੀ ਅਸੀਂ ਚਾਹੁੰਦੇ ਹਾਂ ਕਿ ਵਿਦਿਆਰਥੀ ਆਪਣੇ ਸਕੂਲ ਦਾ, ਸਾਡੇ ਇਲਾਕੇ ਦਾ ਨਾਮ ਜਿਹੜਾ ਹੈ ਰੌਸ਼ਨ ਕਰਨ।
Wait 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 wait, okay.
ਅੱਜ ਇੱਕ ਵਾਰੀ ਜ਼ੋਰਦਾਰ ਤਾੜੀਆਂ ਦੇ ਅਸੀਂ ਇਹੋ ਜਿਹੇ ਠੰਡ ਵਾਲੇ ਮਾਹੌਲ ਦੇ ਵਿੱਚ ਇਹਨਾਂ ਨੇ ਕਿੰਨੀ ਤਿਆਰੀ ਕੀਤੀ ਹੋਣੀ ਹੈ। ਸਰਕਾਰਾਂ ਨੇ ਤਾਂ ਸਕੂਲ ਬੰਦ ਕੀਤੇ ਪਏ ਆ ਵੀ ਠੰਡ ਇੰਨੀ ਜ਼ਿਆਦਾ ਆ, ਧੁੰਦ ਇੰਨੀ ਪੈ ਰਹੀ ਹੈ ਵੀ ਪੜ੍ਹਾਈਆਂ ਬੰਦ ਹੋਈਆਂ ਸੀਆਂ, ਪਰ ਇਸ ਪ੍ਰੋਗਰਾਮ ਦੀ ਤਿਆਰੀ ਵਾਸਤੇ ਇਹਨਾਂ ਨੇ ਬੜੀ ਮਿਹਨਤ ਦੇ ਨਾਲ ਇਸ ਪ੍ਰੋਗਰਾਮ ਨੂੰ ਨਿਭਾਇਆ।
ਹਾਂਜੀ, ਥੋੜਾ ਇੱਧਰ ਨੂੰ ਹੋ ਜਾਓ ਤੁਸੀਂ, ਇੱਧਰ ਨੂੰ ਹੋ ਜਾਓ। ਹਾਂ, ਸਾਹਮਣੇ। ਵੇਟ ਵੇਟ ਵੇਟ। ਹਾਂਜੀ, ਗੁੜੀਆ ਸਾਹਮਣੇ ਬੁੱਗੇ।
ਬੜੀ ਵਧਾਈ ਦੇ ਪਾਤਰ ਨੇ ਮਾਨਯੋਗ principal senior secondary school Patran ਤੇ ਉਹਨਾਂ ਦਾ ਸਮੂਹ ਸਟਾਫ,
ਕਿੱਥੇ ਮੜਾ ਕਲਿੱਕ ਕਰ। ਹਾਂਜੀ,
ਸਾਡੇ ਪ੍ਰੈਸ ਦੇ ਨੁਮਾਇੰਦੇ, ਬਹੁਤ ਬਹੁਤ ਧੰਨਵਾਦ ਜੀ।
ਓਕੇ।
ਹਾਂਜੀ, ਇਸ ਤੋਂ ਬਾਅਦ ਬਹੁਤ ਬਹੁਤ ਸ਼ੁਕਰੀਆ ਬੇਟਾ, ਬਹੁਤ ਅੱਛੇ ਇਸ ਤੁਹਾਡੀ ਪਰਫਾਰਮੈਂਸ ਅਜੇ ਹੋਣੀ ਹੈ। ਸਕੂਲ ਖਾਨੇਵਾਲ ਤੋਂ ਪਰਮਜੀਤ ਜੀ ਆਪਣੀ ਟੀਮ ਦੇ ਨਾਲ ਬੱਚਿਆਂ ਨੂੰ ਲੈ ਕੇ ਆਏ ਨੇ। ਬੜੀ ਹੀ ਮਿਹਨਤ ਇਹਨਾਂ ਬੱਚਿਆਂ ਨੇ ਕੀਤੀ ਲੱਗਦੀ ਹੈ। ਟੀਮ ਨੂੰ
ਹਾਂਜੀ।
ਸਨਮਾਨ ਕਰਦੇ ਹੋਏ ਮਾਡਲ ਟਾਊਨ ਪਾਤੜਾਂ ਦੇ ਅਧਿਆਪਕ ਸਾਹਿਬਾਨ ਤੇ ਬੱਚੇ ਦੇਸ਼ ਦਾ ਭਵਿੱਖ ਹੁੰਦੇ ਨੇ ਰਹੀ ਹੈ। ਇਹਨਾਂ ਵਿਦਿਆਰਥੀਆਂ ਨੇ ਵਿਸ਼ੇਸ਼ ਆਪਣੀ ਜ਼ਿੰਦਗੀ ਨੂੰ ਸੰਵਾਰਨ ਦੀ ਕੋਸ਼ਿਸ਼
ਹਾਂਜੀ ਸਰ।
ਸਾਡੇ ਦੇ ਨਾਲ ਅਸੀਂ ਇਹਨਾਂ ਵਿਦਿਆਰਥੀਆਂ ਨੂੰ ਸ਼ੁਭਇੱਛਾਵਾਂ ਦਈਏ ਤਾਂ ਕਿ ਇਹ ਭਵਿੱਖ ਦੇ ਵਿੱਚ ਸਾਡੀ ਦੇਸ਼ ਦੀ ਰੱਖਿਆ ਦੇ ਵਿੱਚ ਆਪਣੀ ਜਿੰਦ ਜਾਨ ਲਗਾ ਕੇ ਮਿਹਨਤ ਕਰ ਸਕਣ।
ਮੋਬਾਈਲ ਥੋੜਾ ਥੋੜਾ ਪਿੱਛੇ। ਵੇਟ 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 ਵੇਟ, ਥੋੜਾ ਜਿਹਾ।
ਇੱਕ ਟੀਮ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪਾਤੜਾਂ ਤੋਂ ਵੀ ਆਈ ਹੈ।
ਹਾਂਜੀ ਸਰ।
ਖੜੇ ਹੁੰਦੇ ਨੂੰ ਹਾਂ ਉੱਥੇ।
ਗੁੜੀਆ ਨਾਲ ਹੋ ਜਾ ਬੁੱਗੇ। ਹਾਂਜੀ।
ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿਦਿਆਰਥੀ ਜਿਨ੍ਹਾਂ ਨੇ ਸਿਕਿਉਰਿਟੀ ਦੇ ਵਿੱਚ, ਰਾਸ਼ਟਰੀ ਗੀਤ ਦੇ ਵਿੱਚ ਵਿਦਿਆਰਥਣਾਂ ਤੋਂ ਰਿਹਾ ਨਹੀਂ ਗਿਆ ਹੈਗਾ, ਉਹ ਉੱਥੇ ਜਾ ਕੇ ਇਹਨਾਂ ਨੇ ਖੂਬ ਆਨੰਦ ਕੀਤਾ।
ਵੇਟ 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 ਵੇਟ, ਸਾਹਮਣੇ।
ਇਸ ਗਿੱਧੇ ਘਾਟ ਹੈ, ਇਸ ਕਰਕੇ ਜਲਦੀ ਹੀ ਜਿਹੜੇ ਸਾਡੇ ਭੰਗੜੇ ਦੇ ਵਿਦਿਆਰਥੀ ਨੇ ਉਹ ਮੰਚ ਤੇ ਆ ਜਾਣ। ਮੈਂ ਇੱਕ ਵਿਸ਼ੇਸ਼।